ਬਹੁਤ ਖੁਸ਼ੀ ਦੀ ਗੱਲ ਹੈ ਕਿ ਫਰੀਦਕੋਟ ਦੀ ਅੰਡਰ 15 ਟੀਮ ਪੰਜਾਬ ਚੋਂ ਪਹਿਲੀ ਪੋਜੀਸ਼ਨ ਲੈ ਕੇ ਆਈ ਹੈ ਔਰ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਅਖਾੜੇ ਲਈ ਬੜੀ ਮਾਣ ਦੀ ਗੱਲ ਹੈ, ਸਾਡੇ ਕੋਚਾਂ ਲਈ ਬੜਾ ਹੌਸਲਾ ਵਧੂ, ਇਹਨਾਂ ਨਾਲ ਬੱਚਿਆਂ ਦਾ ਬੜਾ ਹੌਸਲਾ ਵਧੂਗਾ। ਔਰ ਵੈਸੇ ਇਹ ਲਗਾਤਾਰ ਹੀ ਅਸੀਂ ਕਈ ਸਾਲਾਂ ਤੋਂ ਸਾਡੀ ਮੋਨੋਪੋਲੀ ਚੱਲੀ ਜਾਂਦੀ ਹੈ ਗ੍ਰੀਕੋ ਰੋਮਨ ਦੇ ਵਿੱਚ, ਚਾਹੇ 15 ਸਾਲ ਹੋਵੇ, ਚਾਹੇ ਜੂਨੀਅਰ ਹੋਵੇ, ਚਾਹੇ ਸੀਨੀਅਰ ਹੋਵੇ, ਉਹ ਮੋਸਟਲੀ ਸਾਡੀ ਟੀਮ ਹੀ ਜਿੱਤਦੀ ਹੈ। ਬਹੁਤ ਹੀ ਘੱਟ ਸਾਡੀ ਟੀਮ ਹਾਰਦੀ ਹੈ। ਔਰ ਇਹ ਸਾਡੇ ਕੋਚਾਂ ਦੀ ਮਿਹਨਤ ਹੈ ਜਾਂ ਸਾਡੇ ਉਸਤਾਦ ਜਿਨ੍ਹਾਂ ਨੇ ਅਖਾੜਾ ਸ਼ੁਰੂ ਕੀਤਾ, ਉਹਨਾਂ ਦੇ ਆਸ਼ੀਰਵਾਦ ਨਾਲ ਲਗਾਤਾਰ ਹੀ ਸਾਡੀ ਟੀਮ ਮੋਸਟਲੀ ਫਸਟ ਹੀ ਆਉਂਦੀ ਹੈ ਪੰਜਾਬ ਦੇ ਵਿੱਚ।
ਜਿਵੇਂ ਤੁਸੀਂ ਮਿਹਨਤ ਕਰਦੇ ਆ, ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਜੋੜਿਆ ਹੈ। ਹੁਣ ਤੱਕ ਦੀ ਗੱਲ ਕਰੀਏ ਆਪਾਂ, ਤੁਹਾਡੀ ਮਿਹਨਤ ਦਾ ਕਿੰਨਾ ਕੁ ਮੁੱਲ ਪਿਆ ਹੈ? ਫਰੀਦਕੋਟ ਦੇ ਬੱਚੇ ਆ, ਕਿੱਥੋਂ ਤੱਕ ਉਹ ਪਹੁੰਚ ਗਏ ਆ, ਕਿੱਥੋਂ ਕਿੱਥੋਂ ਤੱਕ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ?
ਦੇਖੋ, ਇਹ ਤਾਂ ਬਹੁਤ ਵੱਡੀਆਂ ਪ੍ਰਾਪਤੀਆਂ ਫਰੀਦਕੋਟ ਅਖਾੜੇ ਦੀਆਂ। ਜਦੋਂ ਤੋਂ ਸ਼ੁਰੂ ਹੋਇਆ, ਸਾਡੇ ਉਸਤਾਦ ਸਰਦਾਰ ਜਗਦੇਵ ਸਿੰਘ ਧਾਲੀਵਾਲ, ਉਹਨਾਂ ਨੇ ਸ਼ੁਰੂ ਕੀਤਾ ਅਖਾੜਾ ਇਹ, ਤੇ ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲੀ ਜਾਂਦੇ ਹਾਂ। ਤੇ ਅਣਗਿਣਤ ਪਹਿਲਵਾਨ ਹੀ ਇੱਥੋਂ ਦੇ ਜਿਹੜੇ ਨੌਕਰੀਆਂ ਲੱਗ ਚੁੱਕੇ ਆ। 21 ਪਹਿਲਵਾਨ ਅੰਤਰਰਾਸ਼ਟਰੀ ਲੈਵਲ ਤੇ ਉਹ ਕਰ ਚੁੱਕੇ ਆ ਪਾਰਟੀਸਪੇਸ਼ਨ, ਔਰ ਨੈਸ਼ਨਲ ਦੀ ਤਾਂ ਕੋਈ ਅਸੀਂ ਕਦੇ ਲਾਇਆ ਨਹੀਂ ਹਿਸਾਬ ਕਿੰਨੇ ਕੁ ਹੋਣਗੇ। ਔਰ ਵੱਡੇ ਵੱਡੇ ਨੌਕਰੀਆਂ ਜਾ ਚੁੱਕੇ ਆ, ਪੁਲਿਸ ਦੇ ਵਿੱਚ ਐਸਪੀ, ਮੇਰੇ ਨਾਲ ਬਰਾੜ ਸਾਹਿਬ ਖੜ੍ਹੇ ਆ, ਬੜੀ ਵੱਡੀ ਪੋਸਟ ਹੈ, ਐਡੀਸ਼ਨਲ ਐਮਡੀ ਰਹੇ ਆ ਲੈਂਡਮਾਰਕ ਦੇ ਬੈਂਕ ਦੇ ਵਿੱਚ, ਤੇ ਹੋਰ ਵੀ ਕਾਫੀ ਜਿਹੜੇ ਇੱਥੋਂ ਸਾਡੇ ਅਖਾੜੇ ਚੋਂ ਜਿਨ੍ਹਾਂ ਨੇ ਰੈਸਲਿੰਗ ਕੀਤੀ ਹੈ ਔਰ ਓਲੰਪਿਕ ਤੱਕ ਵੀ ਗਏ ਆ, ਤੇ ਔਰ ਮਤਲਬ ਨੌਕਰੀਆਂ ਬੜੀ ਚੰਗੀਆਂ, ਮਤਲਬ ਕਾਫੀ ਜੇ ਆਪਾਂ ਵੇਖੀਏ ਇੰਪਲਾਇਮੈਂਟ ਨੂੰ ਤਾਂ ਬਹੁਤ ਜ਼ਿਆਦਾ ਇੱਥੋਂ ਦੇ ਬੱਚਿਆਂ ਨੂੰ ਮਤਲਬ ਪਹੁੰਚੇ ਹੈ ਇਸ ਲੈਵਲ ਤੱਕ। ਰੈਸਲਿੰਗ ਜਿਹੜੀ ਗੇਮ ਹੈ ਨਾ, ਇਹ ਬਹੁਤ ਸਮਰਪਣ ਦੀ ਗੇਮ ਹੈ। ਜਿਹੜਾ ਬੱਚਾ ਡਿਸਿਪਲਿਨ ਨਾਲ ਪ੍ਰੈਕਟਿਸ ਕਰੂਗਾ, ਸਮਰਪਿਤ ਹੋ ਕੇ ਟ੍ਰੇਨਿੰਗ ਕਰੂਗਾ, ਉਹ ਥੋੜ੍ਹਾ ਜਿਹਾ ਲੰਬਾ ਇਹਦਾ ਹੈਗਾ ਜਿਹੜਾ ਸਪੈਨ ਆ, ਇਹ ਜਲਦੀ ਨਹੀਂ ਮਿਲਦਾ, 8-10 ਸਾਲ ਲੱਗਣਗੇ ਤਾਂ ਜਾ ਕੇ ਕੁਝ ਮਿਲੂਗਾ। ਜਿਹੜੇ ਕਾਹਲੇ ਪੈ ਜਾਂਦੇ ਵੀ 2-4 ਸਾਲ ਘੁਲੀਏ ਤੇ ਮਾੜੇ ਡੋਲੇ ਬਣਾ ਕੇ ਛੇਤੀ ਬਦਮਾਸ਼ੀ ਕਰਨ ਲੱਗ ਪੈਂਦੇ, ਉਹ ਬੰਦਾ ਨਹੀਂ ਕਾਮਯਾਬ ਹੁੰਦਾ। ਇਹ ਤਾਂ ਭਗਤੀ ਇੱਕ ਤਰ੍ਹਾਂ ਦੀ, ਜਿਹੜਾ ਭਗਤੀ ਕਰੂਗਾ ਉਹਨੂੰ ਤਾਂ ਬਹੁਤ ਵਧੀਆ ਫਲ ਮਿਲੂਗਾ।
ਮੇਰਾ ਨਾਮ ਸੋਨੀਆ ਹੈ ਤੇ ਮੈਂ ਦੰਗਲ ਲੜਨ ਗਈ ਸੀ ਤੇ ਉੱਥੇ ਮੇਰੇ ਥਰਡ ਪੋਜੀਸ਼ਨ ਆਈ ਹੈ। ਮੈਂ ਸੈਮੀ ਫਾਈਨਲ ਹਾਰ ਗਈ ਸੀ ਉੱਥੇ ਤੇ ਥਰਡ ਪੁਆਇੰਟ ਵਾਲੀ ਉੱਥੇ ਮੇਰੀ ਕੁਸ਼ਤੀ ਹੋਈ ਸੀ ਤੇ ਮੈਂ ਉੱਥੇ ਸੈਮੀ ਫਾਈਨਲ ਜਿੱਤ ਗਈ ਸੀ ਤੇ ਮੇਰਾ ਉੱਥੇ ਬ੍ਰਾਊਨਸ ਮੈਡਲ ਆ ਗਿਆ ਸੀ। ਹਾਂਜੀ, ਉੱਥੇ ਵੀ ਮੇਰਾ ਬ੍ਰਾਊਨਸ ਮੈਡਲ ਆਇਆ ਸੀ।
ਹੁਣ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਨਾਲ ਆਪਦੇ ਬੱਚਿਆਂ ਨੂੰ, ਹੋਰ ਸਾਥੀਆਂ ਨੂੰ?
ਜੀ, ਬਹੁਤ ਬਹੁਤ ਮਿਹਨਤ ਕਰੋ, ਅੱਗੇ ਜਾ ਕੇ ਆਪਦਾ।
ਕੇਸ਼ਵ ਹੈ ਜੀ ਮੇਰਾ ਨਾਮ। ਮੈਂ ਅੰਡਰ 15 ਸਟੇਟ 'ਚ ਬ੍ਰੌਂਜ਼ ਮੈਡਲ, ਸਿਲਵਰ ਮੈਡਲ ਆਇਆ ਜੀ। ਸੰਗਰੂਰ ਹੋਈ ਸੀ ਜੀ। ਹਾਂਜੀ, ਵਧੀਆ ਜੀ।
ਅੰਡਰ 15 ਹੀ ਸੰਗਰੂਰ ਹੋਈ ਸੀ ਜੀ, ਉੱਥੋਂ ਹੀ ਮੇਰਾ ਗੋਲਡ ਮੈਡਲ ਆਇਆ ਜੀ। ਉਹ ਨੈਸ਼ਨਲ ਆ ਜੀ ਤਾਮਿਲਨਾਡੂ ਜੀ।
ਮੇਰਾ ਨਾਮ ਮਨਤਾਰ ਸਿੰਘ ਹੈ ਜੀ। ਮੈਂ ਅੰਡਰ 15 ਦੇ ਟੂਰਨਾਮੈਂਟ ਖੇਡਣ ਗਿਆ ਜੀ ਸੰਗਰੂਰ ਜੀ। ਉੱਥੋਂ ਮੇਰਾ ਬ੍ਰੌਂਜ਼ ਮੈਡਲ ਆਇਆ ਜੀ ਅਤੇ ਇਸ ਵਾਰੀ ਬਰੋਂਜ਼ ਆਇਆ, ਅਗਲੀ ਵਾਰੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਮੇਰਾ ਗੋਲਡ ਆਏ। ਅਤੇ ਐਤਕੀ ਕੰਪੀਟੀਸ਼ਨ ਵੀ ਟਫ ਸੀ, ਫਿਰ ਵੀ ਮੇਰਾ ਬਰੋਂਜ਼ ਆਇਆ ਜੀ। ਇਸ ਗੱਲ ਦੀ ਬਹੁਤ ਖੁਸ਼ੀ ਹੋਈ, ਬਹੁਤ ਹੌਸਲਾ ਹੋਇਆ ਜੀ।
ਔਰ ਜਿਹੜੇ ਤੁਹਾਡੇ ਨਾਲ ਦੇ ਸਾਥੀ ਬੱਚੇ ਆ, ਉਹਨਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ?
ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ, ਤੁਸੀਂ ਵੀ ਬਈ ਕਿਸੇ ਗੇਮ 'ਚ ਪਾਰਟੀਸਪੇਟ ਕਰੋ ਜੀ, ਜਿੰਨਾ ਸਟੱਡੀ ਵੱਲ ਧਿਆਨ ਉਨਾ ਗੇਮ ਵੱਲ ਵੀ ਕਰੋ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਰੈਸਲਿੰਗ ਕਰਦੀ ਹਾਂ ਤੇ ਮੈਂ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਪ੍ਰੈਕਟਿਸ ਕਰਦੀ ਹਾਂ। ਇਸੇ ਪ੍ਰੈਕਟਿਸ ਦੇ ਚੱਲਦਿਆਂ ਹੀ ਮੈਨੂੰ ਅੱਜ 12 ਤੋਂ 10 10 12 ਸਾਲ ਹੋ ਚੱਲੇ ਰੈਸਲਿੰਗ ਕਰਦੇ, ਜਿਸ ਦੇ ਬਤੌਰ ਮੈਂ ਗੌਰਮੈਂਟ ਕੋਚ ਭਰਤੀ ਹੋਈ ਹਾਂ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਕੋਚ ਸਾਹਿਬ ਦੀ, ਜਿਨ੍ਹਾਂ ਦੇ ਬਦੌਲਤ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਕਿ ਆਪਦੇ ਪੈਰਾਂ ਸਿਰ ਖੜੀ ਹੋਈ ਹਾਂ। ਤੇ ਨਾਲ ਹੀ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਹਜੇ ਵੀ ਆਪਦੇ ਆਪ ਨੂੰ ਪ੍ਰੂਫ ਕਰਨ ਦਾ ਮੌਕਾ ਦਿੱਤਾ ਹੈ ਕਿ ਸਾਨੂੰ ਅਜਿਹਾ ਐਕਟਿਵ ਪਲੇਅਰ ਰੱਖਿਆ ਗਿਆ ਹੈ, ਜਿਹਦੇ ਵਿੱਚ ਅਸੀਂ ਹਜੇ ਆਪਣੀ ਪਰਫਾਰਮੈਂਸ ਹੋਰ ਵਧਾ ਕੇ ਤੇ ਬੱਚਿਆਂ ਨੂੰ ਉਤਸ਼ਾਹ ਕਰ ਸਕਦੇ ਹਾਂ ਕਿ ਜੇ ਆਪਦੀ ਰੈਸਲਿੰਗ ਨਾਲ ਜੁੜੇ ਰਹੋਗੇ ਤਾਂ ਕੁਝ ਵੀ ਹਾਸਲ ਕਰ ਸਕਦੇ ਹਾਂ, ਆਪਦੀ ਗੇਮ ਨਾਲ ਜੁੜੇ ਰਹੋਗੇ ਤਾਂ।
ਮੇਰਾ ਨਾਮ ਗੁਰਸ਼ਰਨ ਕੌਰ ਹੈ। ਮੈਂ ਜ਼ਿਲ੍ਹਾ ਕੁਸ਼ਤੀ ਕੋਚਿੰਗ ਸੈਂਟਰ ਵਿੱਚ ਬਤੌਰ ਕੋਚ ਸੇਵਾ ਨਿਭਾ ਰਹੀ ਹਾਂ ਤੇ ਮੈਂ 2016 ਦੇ ਵਿੱਚ ਰੈਸਲਿੰਗ ਸ਼ੁਰੂ ਕੀਤੀ ਸੀ, ਜਿਹਦੇ ਬਤੌਰ ਮੇਰਾ ਹੁਣ ਤੱਕ ਦਾ ਸਫ਼ਰ 9-10 ਸਾਲ ਦਾ ਹੋ ਚੁੱਕਿਆ ਹੈ। ਇਹਦੇ ਵਿੱਚ ਮੈਂ ਨੈਸ਼ਨਲ ਦੇ ਵਿੱਚੋਂ 4 ਮੈਡਲ ਲਏ ਆ ਤੇ ਪਿਛਲੇ ਸਾਲ ਹੀ ਮਈ ਦੇ ਵਿੱਚ ਸਾਡੀ ਉਹਨਾਂ ਨੇ ਆਊਟਸਟੈਂਡਿੰਗ ਕੋਟੇ ਦੇ ਵਿੱਚ ਸਾਨੂੰ ਕੋਚ ਭਰਤੀ ਕੀਤਾ ਹੈ। ਉਦੋਂ ਅਸੀਂ ਇੱਥੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੈਂ ਮਈ ਦੇ ਵਿੱਚ ਜੁਆਇਨ ਕੀਤਾ ਆ। ਤੇ ਜੇਕਰ ਮੈਂ ਰੈਸਲਿੰਗ ਨਾਲ ਜੁੜੀ ਆ ਤਾਂ ਰੈਸਲਿੰਗ ਕਰਦੀ ਰਹੀ ਆ, ਮੈਂ ਮਿਹਨਤ ਕੀਤੀ ਆ ਤੇ ਮੈਨੂੰ ਅੱਜ ਰੈਸਲਿੰਗ ਦੇ ਬਦੌਲਤ ਹੀ ਸਰਕਾਰੀ ਨੌਕਰੀ ਮਿਲੀ ਆ। ਸੋ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਮੈਟ ਤੇ ਮਿਹਨਤ ਕੀਤੀ ਆ ਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਸਾਡੀ ਮਿਹਨਤ ਨੂੰ ਦੇਖ ਕੇ ਸਾਨੂੰ ਕਿਸੇ ਮੁਕਾਮ ਤੇ ਬਿਠਾਇਆ। ਅਸੀਂ ਨਾਲ ਨਾਲ ਆਪਦੀ ਪ੍ਰੈਕਟਿਸ ਕਰਦੇ ਹਾਂ ਤੇ ਬੱਚਿਆਂ ਨੂੰ ਵੀ ਨਾਲ ਗਾਈਡ ਕਰਦੇ ਹਾਂ। ਕਿੰਨੇ ਜੀ ਜਿਵੇਂ ਅਸੀਂ ਮਿਹਨਤ ਕੀਤੀ ਆ, ਸਾਨੂੰ ਨੌਕਰੀ ਮਿਲੀ ਆ, ਤਾਂ ਹੋਰ ਵੀ ਜਿੰਨੇ ਵੀ ਬੱਚੇ ਆ, ਜਿਵੇਂ ਸਾਡੇ ਗਰਾਊਂਡ ਦੇ ਵਿੱਚ ਕੁੜੀਆਂ ਆਉਂਦੀਆਂ ਆ, ਜੇਕਰ ਇਸੇ ਤਰ੍ਹਾਂ ਲੱਗੀਆਂ ਰਹਿਣਗੀਆਂ ਤਾਂ ਕੱਲ੍ਹ ਨੂੰ ਕਿਤੇ ਨਾ ਕਿਤੇ ਮੰਜ਼ਿਲ ਤੇ ਪਹੁੰਚ ਜਾਣਗੀਆਂ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ, ਰੈਸਲਿੰਗ ਕੋਚ। ਮੈਂ ਬਤੌਰ ਜਨਰਲ ਸਕੱਤਰ ਜ਼ਿਲ੍ਹਾ ਐਸੋਸੀਏਸ਼ਨ ਫਰੀਦਕੋਟ ਵਿੱਚ ਕੰਮ ਕਰ ਰਿਹਾ ਔਰ ਸਾਡੀ ਜਿਹੜੀ ਯਾਨੀ ਕਿ ਪਹਿਲੀ ਟੀਮ ਆ ਜਿਹੜੀ ਸਾਡੇ ਥਰੂ, ਐਸੋਸੀਏਸ਼ਨ ਥਰੂ ਗਈ ਹੈ ਔਰ ਬਹੁਤ ਹੀ ਵਧੀਆ ਪਰਫਾਰਮੈਂਸ ਪਰਫਾਰਮ ਕਰਕੇ ਆਈ ਹੈ, ਜਿਹਦੇ ਵਿੱਚ ਇਹ ਅੰਡਰ 15 ਦੇ ਵਿੱਚੋਂ ਉਮਰ ਭਾਰ ਵਰਗ 15 ਸਾਲ ਦੇ ਵਿੱਚ ਪਾਰਟਿਸਿਪੇਟ ਕੀਤਾ ਇਹਨਾਂ ਨੇ ਔਰ ਬਹੁਤ ਹੀ ਚੰਗਾ ਰਿਜ਼ਲਟ ਲੈ ਕੇ ਆਏ ਆ। ਮੈਂ ਵਧਾਈ ਦਿੰਦਾ ਕੋਚਾਂ ਨੂੰ ਜਿਨ੍ਹਾਂ ਦੇ ਇਹ ਸਾਰੇ ਬੱਚੇ ਆ ਔਰ ਚੰਗਾ ਕਰਕੇ ਆਏ ਆ। ਬਹੁਤ ਬਹੁਤ ਮੁਬਾਰਕਾਂ। ਔਰ ਪ੍ਰਧਾਨ ਜੀ ਧੰਨਵਾਦ ਇਹਨਾਂ ਨੇ ਜਿਹੜੇ ਸਾਡੀ ਕੁਸ਼ਤੀ ਐਸੋਸੀਏਸ਼ਨ ਨਾਲ ਜੁੜੇ ਆ, ਪਰਮਜੀਤ ਸਿੰਘ ਗਿੱਲ ਇਹਨਾਂ ਦਾ ਨਾਮ ਹੈ। ਔਰ ਅਸੀਂ ਜਿਹੜੀ ਗਾਂਹ ਪੰਜਾਬ ਐਸੋਸੀਏਸ਼ਨ ਹੈ ਰੌਣ ਬਖਸ਼ੀ ਜੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਇਹ ਸੇਵਾ ਕਰਨ ਦਾ ਔਰ ਅਸੀਂ ਬਿਹਤਰ ਕਰਕੇ ਦਿਖਾਵਾਂਗੇ। ਔਰ ਬਹੁਤ ਬਹੁਤ ਵਧਾਈ ਸਾਰੇ ਬੱਚਿਆਂ ਨੂੰ ਤੇ ਕੋਚ ਸਾਹਿਬ।
ਖੁਸ਼ਵਿੰਦਰ ਸਿੰਘ, ਰੈਸਲਿੰਗ ਕੋਚ ਜੀ। ਬੱਚੀਆਂ ਜੀ ਬਹੁਤ ਮਿਹਨਤੀ ਹੈ ਇਹ ਤੇ ਗਰੀਬ ਘਰਾਂ ਦੇ ਬੱਚੇ ਆ ਜੀ ਇਹ ਸਾਰੇ। ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਨੇ ਜਿਹੜਾ ਇਹਨਾਂ ਨੂੰ ਬੱਚਿਆਂ ਨੂੰ ਫੀਸ ਪ੍ਰੋਵਾਈਡ ਕੀਤੀ। ਉੱਥੇ 5-500 ਰੁਪਈਆ ਫੀਸ ਹੁੰਦੀ ਹੈ ਜੀ, ਤੇ ਉਹ ਐਸੋਸੀਏਸ਼ਨ ਨੇ ਹੈਲਪ ਕੀਤੀ ਹੈ ਬੱਚਿਆਂ ਦੀ, ਤੇ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਹੈ। ਗਰੀਬ ਘਰਾਂ ਦੇ ਬੱਚੇ ਤੇ ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੱਚੇ ਜਿਹੜੇ ਇੱਥੇ ਪਾਰਟੀਸਪੇਟ ਕਰਨ ਜੀ। ਵੀ ਬੱਚੇ ਜਿਹੜੇ ਆ ਗਰਾਊਂਡਾਂ ਨਾਲ ਜੁੜਨ ਜੀ, ਗਰਾਊਂਡਾਂ ਨਾਲ ਜੁੜਨਗੇ ਤਾਂ ਮਾੜੇ ਕੰਮਾਂ ਤੋਂ ਬਚਣਗੇ ਜੀ।
ਦੇਖੋ ਜੀ, ਬੱਚਿਆਂ ਦੀਆਂ ਜਿਹੜੀਆਂ ਪ੍ਰਾਪਤੀਆਂ ਬਹੁਤ ਅੱਛੀਆਂ। 9 ਬੱਚੇ ਗਏ ਸੀਗੇ ਪੰਜਾਬ ਚੈਂਪੀਅਨਸ਼ਿਪ 'ਚ, 8 ਮੈਡਲ ਲੈ ਕੇ ਆਏ, ਜਿਹ 'ਚੋਂ 3 ਗੋਲਡ ਮੈਡਲ ਹੈ। ਔਰ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਫਰੀਦ ਕੁਸ਼ਤੀ ਅਖਾੜੇ ਦੇ ਪਹਿਲਵਾਨਾਂ ਨੇ ਅੱਛੀਆਂ ਮੱਲਾਂ ਮਾਰੀਆਂ। ਅੱਗੇ ਵੀ ਟੀਮਾਂ ਬਹੁਤ ਵਾਰੀ ਜਿੱਤ ਚੁੱਕੀਆਂ। ਇਹ ਅਖਾੜਾ ਜਿਹੜਾ ਫਰੀਦਕੋਟ ਦੇ ਵਿੱਚ 77 'ਚ ਸਰਦਾਰ ਜਗਦੇਵ ਸਿੰਘ ਅੰਤਰਰਾਸ਼ਟਰੀ ਕੋਚ ਨੇ ਸ਼ੁਰੂ ਕੀਤਾ ਸੀ, ਉਹ ਅਖਾੜਾ ਅੱਜ ਵੀ ਉਸੇ ਤਰ੍ਹਾਂ ਮੱਲਾਂ ਮਾਰ ਰਿਹਾ। ਔਰ ਮੈਂ ਉਮੀਦ ਕਰਦਾ ਕਿ ਹੁਣ ਅਸੀਂ ਹੋਰ ਵੱਡੇ ਲੈਵਲ ਤੇ ਕੋਸ਼ਿਸ਼ ਇਹ ਕਰਾਂਗੇ ਕਿ ਬੱਚਿਆਂ ਦੇ ਇਸ ਤੋਂ ਵੀ ਵੱਧ ਪ੍ਰਾਪਤੀਆਂ ਹੋਣ, ਇਸ ਤੋਂ ਵੱਧ ਮੈਡਲ ਹੋਣ। ਸਾਡਾ ਮਕਸਦ ਇਹ, ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਜਦੋਂ ਅਸੀਂ ਬੱਚਿਆਂ ਦੇ ਵਿੱਚ ਸਨਮਾਨਿਤ ਕਰਦੇ ਹਾਂ, ਇਹਨਾਂ ਦਾ ਹੌਸਲਾ ਹੋਰ ਵੱਧਦਾ। ਇਹਨਾਂ ਨੂੰ ਸਿੱਖਿਆ ਦਿੱਤੀ ਹੈ ਕਿ ਤੁਸੀਂ ਹੋਰ ਅੱਗੇ ਤੋਂ ਤਕੜੇ ਹੋ ਕੇ ਲੜਨਾ। ਅੱਜ ਤੁਹਾਡੇ ਮੈਡਲ ਪੰਜਾਬ 'ਚੋਂ ਆਏ ਆ, ਫਿਰ ਨੈਸ਼ਨਲ 'ਚੋਂ ਆਉਣ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਤਿਆਰ ਕਰਾਂਗੇ, ਅੱਗੇ ਜੋ ਵੱਡੇ ਹੋ ਜਾਣਗੇ ਇੰਟਰਨੈਸ਼ਨਲ ਕੰਪੀਟੀਸ਼ਨਾਂ ਲਈ। ਜਿਵੇਂ ਇਸ ਅਖਾੜੇ ਦੇ ਹੁਣ ਤਾਈਂ ਤਕਰੀਬਨ 30 ਪਹਿਲਵਾਨ ਲੜਕੇ ਲੜਕੀਆਂ ਇੰਟਰਨੈਸ਼ਨਲ ਲੈਵਲ ਤੇ ਜਾ ਚੁੱਕੇ।
ਇਹ ਜੀ ਸਾਡਾ 8 ਤਰੀਕ ਨੂੰ ਸੰਗਰੂਰ 'ਚ ਸਟੇਟ ਦਾ ਕੰਪੀਟੀਸ਼ਨ ਹੋਇਆ ਸੀ, ਸਟੇਟ ਲੈਵਲ ਦਾ। ਉਹ 'ਚ ਸਾਡੇ ਪਾਰਟੀਸਪੈਂਟਸ ਗਏ ਸੀ ਅੰਡਰ 15 ਦੇ, ਦੋਨੇ ਲੜਕੇ ਤੇ ਲੜਕੀਆਂ ਦੇ। ਉਹ 'ਚ ਬੱਚਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ। ਉਹਦੇ ਸੰਬੰਧ 'ਚ ਅੱਜ ਅਸੀਂ ਇੱਥੇ ਬੱਚਿਆਂ ਨੂੰ ਦੁਬਾਰਾ ਮਿਲ ਕੇ ਉਹ ਖੁਸ਼ੀ ਬੱਚਿਆਂ ਨਾਲ ਸਾਂਝੀ ਕੀਤੀ, ਬੱਚਿਆਂ ਨਾਲ ਉਹਨਾਂ ਦੀਆਂ ਭਾਵਨਾਵਾਂ ਸੁਣੀਆਂ, ਉਹਨਾਂ ਦੀ ਖੁਸ਼ੀ ਦੇ ਬਾਰੇ ਜਾਣਿਆ ਤੇ ਦੂਸਰੇ ਬੱਚਿਆਂ ਨੂੰ ਦੱਸਿਆ ਵੀ ਉਹਨਾਂ ਤੋਂ ਹੋਰ ਵੀ ਬੱਚੇ, ਜਿਹੜੀ ਖੁਸ਼ੀ ਆ, ਸਿਆਣੇ ਕਹਿੰਦੇ ਵੰਡਾਈਏ ਵੱਧ ਜਾਂਦੀ ਆ, ਤਾਂ ਇਹੀ ਮਕਸਦ ਹੈ। ਹੋਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਅਖਾੜੇ ਸ਼ੁਰੂ ਕੀਤੇ ਸੀ। ਅਸੀਂ ਚਾਹੁੰਦੇ ਵੀ ਜਿਹੜੀ ਪੰਜਾਬ ਦੀ ਪਹਿਚਾਣ ਆ, ਤਾਕਤ ਤੇ ਇਹਨਾਂ ਸਿਹਤ ਨਾਲ ਆ, ਅਸੀਂ ਉਹ ਜਿਹੜੀ ਖੁਸ਼ਬੂ ਆ ਉਹਨੂੰ ਅੱਗੇ ਬਰਕਰਾਰ ਰੱਖਣਾ ਚਾਹੁੰਦੇ ਆ ਵੀ ਪੰਜਾਬ ਦੀ ਉਹੀ ਪਛਾਣ ਦੁਬਾਰਾ ਬਣੇ, ਸਾਡੇ ਖਿਡਾਰੀ ਸਿਹਤਮੰਦ ਹੋਣ, ਤਾਕਤਵਰ ਹੋਣ ਔਰ ਪੰਜਾਬ ਦੀਆਂ ਧੁੰਮਾਂ ਪੈਣ ਸਿਹਤ ਤੇ ਤਾਕਤ ਦੀਆਂ, ਸਿਆਣਪ ਦੀਆਂ। ਰੈਸਲਿੰਗ ਐਸੋਸੀਏਸ਼ਨ ਫਰੀਦਕੋਟ ਦੀ ਤਰਫੋਂ ਇਹਨਾਂ ਸਾਰੇ ਮੋਹਤਬਾਰ ਸੱਜਣਾਂ ਦਾ, ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਆ ਕੇ ਇੱਥੇ ਆਪਦੇ ਬਿਜ਼ੀ ਸ਼ਡਿਊਲ ਚੋਂ ਸਮਾਂ ਕੱਢਦੇ ਹੋਏ, ਤੇ ਜੋ ਤੁਸੀਂ ਸਵਾਲ ਕੀਤਾ ਵੀ ਗੇਮਾਂ ਦੇ ਭਵਿੱਖ ਬਾਰੇ, ਇਹ ਜਿੰਨੀਆਂ ਸਤਿਕਾਰਯੋਗ ਸ਼ਖਸੀਅਤਾਂ ਮੇਰੇ ਨਾਲ ਖੜੀਆਂ, ਇਹ ਸਾਰੇ ਖਿਡਾਰੀ ਆ ਤੇ ਅੱਜ ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਇਹ ਖੇਡਾਂ ਦੀ, ਇਸ ਗੇਮ ਦੀ ਸਾਰੀ ਜਿਹੜੀ ਇਹ ਪੈਦਾਇਸ਼ ਹੈ। ਸੋ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਆਓ, ਮਿਹਨਤ ਕਰੋ ਔਰ ਫਲ ਪ੍ਰਮਾਤਮਾ ਜ਼ਰੂਰ ਦਿੰਦਾ। ਅੱਜ ਇਹ ਸਤਿਕਾਰਯੋਗ ਸ਼ਖਸੀਅਤਾਂ ਮੇਰੇ ਨਾਲ ਜਿੰਨੀਆਂ ਖੜੀਆਂ, ਕਿਸੇ ਜਾਣ ਪਛਾਣ ਦੀਆਂ ਮੁਹਤਾਜ ਨਹੀਂ, ਪਰ ਕਿਵੇਂ ਮਿਲਿਆ? ਇਹ ਗੇਮ ਦੀ ਵਜ੍ਹਾ ਤੇ ਮਿਹਨਤ ਨਾਲ। ਸੋ ਆਓ ਆਪਾਂ ਬੱਚਿਆਂ ਨੂੰ ਇੱਧਰ ਦੁਬਾਰਾ ਮੋੜੀਏ, ਉਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਸਾਡੇ ਬੱਚੇ ਆ, ਇਹਨਾਂ ਨੇ ਬਹੁਤ ਅੱਛਾ ਪਰਫਾਰਮ ਕੀਤਾ ਸਟੇਟ ਲੈਵਲ ਤੇ। ਇਹ ਜਿਹੜਾ ਇਹਨਾਂ ਨੇ ਰਿਮਾਰਕੇਬਲ ਕੰਮ ਕੀਤਾ ਤੇ ਇਹਨਾਂ ਨੂੰ, ਇਹਨਾਂ ਦੇ ਸਤਿਕਾਰਯੋਗ ਕੋਚ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਅੱਗੇ ਚਾਹੁੰਦਾ ਵੀ ਇਹ ਚੀਜ਼ ਨੂੰ ਹੋਰ ਉਤਸ਼ਾਹ ਨਾਲ ਤੇ ਤਾਕਤ ਨਾਲ ਕਰਨ। ਅਸੀਂ ਐਸੋਸੀਏਸ਼ਨ ਵੱਲੋਂ ਇਹਨਾਂ ਦੀ ਹਰੇਕ ਤਰ੍ਹਾਂ ਤੇ ਇਹਨਾਂ ਦੇ ਨਾਲ ਆ, ਇਹਨਾਂ ਦੀ ਮਦਦ ਕਰਾਂਗੇ। ਪ੍ਰਮਾਤਮਾ ਕਰੇ ਇਹ ਬੁਲੰਦੀਆਂ ਨੂੰ ਛੂਹਣ। ਉਹਦੇ 'ਚ ਇਹੀ ਹੈ ਜੀ ਵੀ ਦੇਖੋ, ਦੋਨੇ ਚੀਜ਼ਾਂ ਜੀ ਬਰਾਬਰ ਤੇ ਆ। ਮਾਂ-ਬਾਪ ਨੂੰ ਵੀ ਚਾਹੁੰਦਾ ਉਹ ਬੱਚਿਆਂ ਦਾ ਸਾਥ ਦੇਣ ਤੇ ਬੱਚਿਆਂ ਨੂੰ ਵੀ ਕਹਿਣਾ ਵੀ ਤੁਸੀਂ ਪਿਆਰ ਨਾਲ ਮਾਂ-ਬਾਪ ਨੂੰ ਨਾਲ ਲੈ ਕੇ ਆਪਾਂ ਚੱਲੀਏ, ਕਿਉਂਕਿ ਮਾਂ-ਬਾਪ ਦੀਆਂ ਵੀ ਬਹੁਤ ਸਾਰੀਆਂ ਆਸਾਂ ਹੁੰਦੀਆਂ ਬੱਚਿਆਂ ਤੇ, ਠੀਕ ਆ। ਸੋ ਇਹ ਦੋਨੇ ਪਾਸੇ ਆ, ਬਰਾਬਰ ਰਿਸਪੌਂਸਿਬਿਲਟੀ ਨਾਲ ਮਾਂ-ਬਾਪ ਨੂੰ ਵੀ ਰਿਕੁਐਸਟ ਕਰਦਾ ਤੇ ਬੱਚਿਆਂ ਨੂੰ ਵੀ, ਵੀ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਪਿਆਰ ਨਾਲ ਆਪਦੇ ਕੋਚ ਸਾਹਿਬਾਨਾਂ ਨੂੰ ਇਸ ਰਸਤੇ ਤੇ ਚੱਲੇ ਹੋ, ਤੁਸੀਂ ਮਿਹਨਤ ਕਰੋ, ਪ੍ਰਮਾਤਮਾ ਸਫਲਤਾ ਦਊ।
ਬੜੀ ਫਰੀਦਕੋਟ ਨਿਵਾਸੀਆਂ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਟੇਟ ਲੈਵਲ ਦਾ ਜੋ ਰੈਸਲਿੰਗ ਅੰਡਰ 15 ਲੜਕੀਆਂ ਦਾ ਹੋਇਆ ਹੈ, ਉੱਥੇ ਸਾਡੀ ਫਰੀਦਕੋਟ ਦੀ ਟੀਮ ਬੜੀਆਂ ਮੱਲਾਂ ਮਾਰ ਕੇ ਆਈ ਹੈ, ਬੜੀਆਂ ਪ੍ਰਾਪਤੀਆਂ ਕੀਤੀਆਂ ਔਰ ਓਵਰਆਲ ਟਰਾਫੀ ਦੀ ਪ੍ਰਾਪਤੀ ਕਰਕੇ ਆਈ ਹੈ। ਇਹ ਸਾਰੀ ਫਰੀਦਕੋਟ ਨਿਵਾਸੀਆਂ ਦਾ ਸਿਰ ਮਾਣ ਨਾਲ ਉੱਚਾ ਹੁੰਦਾ ਹੈ। ਮੈਂ ਉਮੀਦ ਕਰਦਾ ਹਾਂ ਕਿ ਸਾਡੇ ਫਰੀਦਕੋਟ ਦੀਆਂ ਲੜਕੀਆਂ ਹੋਰ ਵੀ ਮੱਲਾਂ ਮਾਰਨਗੀਆਂ ਔਰ ਫਰੀਦਕੋਟ ਦਾ ਨਾਮ ਹੋਰ ਵੀ ਉੱਚਾ ਕਰਨਗੀਆਂ। ਧੰਨਵਾਦ।